ਸਟੇਡੀਅਮ ਦੇ ਵਿੱਚ ਆਪਾਂ ਹੋਲੇ ਮਹੱਲੇ ਤੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੇ ਆਪਾਂ ਦਰਸ਼ਨ ਕਰਦੇ ਆ ਤੇ ਅੱਜ ਉਸੇ ਤਰ੍ਹਾਂ ਜਿਹੜਾ ਆਪਾਂ ਚਰਨ ਗੰਗਾ ਸਟੇਡੀਅਮ ਦੇ ਵਿੱਚ ਸਾਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਉਹਨਾਂ ਦੇ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਉਹਨਾਂ ਦੀ ਸ਼ਹੀਦੀ ਨੂੰ ਸਮਰਪਤ ਜਿਹੜੇ ਇਹ ਅੱਜ ਆਪਾਂ ਜਿਹੜਾ ਦੇਖਿਆ ਇਤਿਹਾਸ ਤੋਂ ਜਾਣੂ ਹੋਏ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਅੱਗੇ ਵੀ ਜਿਹੜੇ ਪ੍ਰੋਗਰਾਮ ਨੇ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕਿਨੋ ਬੜੋ ਕਲੂ ਮੈ ਸਾਕਾ ਸਾਧਨ ਹੇਤ ਇਤੀ ਜਾਣਕਾਰੀ ਸੀਸ ਦਿਆ ਪਰ ਸੀ ਨਾ ਉਚਰੀ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਤੇਗ ਬਹਾਦਰ ਸਿਮਰਿਆ ਘਰ ਨੋਂ ਨੇ ਦੇ ਆਵੇ ਧਾਏ ਸਭ ਥਾਈ ਹੋਏ ਸਹਾਏ ਸਾਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਨ੍ਹਾਂ ਨੇ Hindu ਧਰਮ ਦੀ ਰੱਖਿਆ ਵਾਸਤੇ ਆਪਣੀ ਸ਼ਹੀਦੀ ਆਪਣਾ ਬਲੀਦਾਨ ਦਿੱਤਾ ਅੱਜ ਉਹਨਾਂ ਦੇ ਜਿਹੜੇ 350 ਸਾਲਾ ਸ਼ਹੀਦੀ ਸ਼ਤਾਬਦੀ ਹੈ ਨਾਲ ਉਹਨਾਂ ਦੇ ਸ਼ਹੀਦ ਹੋਏ ਭਾਈ ਮਤੀ ਦਾਸ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਉਹਨਾਂ ਦੇ 350 ਸਾਲਾ ਸ਼ਹੀਦੀ ਸ਼ਤਾਬ ਦੀ ਜਿਹੜੀ ਹੈ 23 24 25 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਮੁੱਚੇ ਖਾਲਸਾ ਪੰਥ ਵੱਲੋਂ ਮਨਾਈ ਜਾ ਰਹੀ ਹੈ ਤੇ ਨਾਲ ਹੀ ਜਿਹੜੇ ਆ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਉਹਨਾਂ ਦੇ ਵੀ 350 ਸਾਲਾ ਗੁਰਤਾ ਗੱਦੀ ਜਿਹੜੇ ਆ ਉਹ ਵੀ ਸ਼ਤਾਬਦੀ ਮਨਾਈ ਜਾ ਰਹੀ ਹੈ ਗੁਰੂ ਸਾਹਿਬ ਕਿਰਪਾ ਕਰਨ ਸਾਰੇ 71 ਤਾਈ ਦੇ ਨਾਲ ਜਿਹੜੇ ਪ੍ਰੋਗਰਾਮ ਆਪਾਂ ਮਨਾਈਏ ਬਾਬਾ ਜੀ ਇਹ ਦੇਖਿਆ ਉਪਰਾਲੇ ਹੋਣੇ ਚਾਹੀਦੇ ਆ ਕਿਉਂਕਿ ਸਿੱਖ ਇਤਿਹਾਸ ਨੇ ਦੇਖੋ ਕੋਈ ਵੀ ਸਰਕਾਰ ਆਉਂਦੀ ਹੈ ਜੇ ਆਪਣੇ ਬਾਦਲ ਸਾਹਿਬ ਸੀ ਉਹਨਾਂ ਨੇ ਵਿਰਾਸਤੇ ਖਾਲਸਾ ਜਿਹੜਾ ਬਣਾਇਆ ਤੇ ਜੇ ਪਹਿਲਾ ਕੈਪਟਨ ਸਰਕਾਰ ਸੀ ਉਹਨਾਂ ਨੇ ਵੀ ਆਪਣੇ ਜਿਹੜੇ ਸੀ ਕਈ ਯੋਗਦਾਨ ਇਹੋ ਜੇ ਕੰਮ ਕੀਤੇ ਤੇ ਜੇ ਆਪਾਂ ਯਾਦ ਕਰਦੇ ਆ ਆਪਣੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੂੰ ਉਹਨਾਂ ਨੇ ਜਿਹੜੇ ਚੰਗੇ ਕੰਮ ਕੀਤੇ ਸੀ ਉਹਦੀ ਉਹਨਾਂ ਕਰਕੇ ਯਾਦ ਕਰਦੇ ਆ ਉਹਨਾਂ ਨੇ ਵਿਰਾਸਤੇ ਖਾਲਸਾ ਬਣਾਇਆ ਉਹਨਾਂ ਨੇ ਕਰਤਾਰਪੁਰ ਸਾਹਿਬ ਦਾ ਵੱਡਾ ਕੱਲੂ ਘਾਰਾ ਛੋਟਾ ਕੱਲੂ ਘਾਰਾ ਹੋਰ ਵੀ ਬਹੁਤ ਸਾਰੀਆਂ ਯਾਦਗਾਰਾਂ ਬਣਾਈਆਂ ਤੇ ਇਹ ਸਰਕਾਰ ਨੂੰ ਵੀ ਜਿਹੜਾ ਉਹ ਉਹ ਬਹੁਤ ਵਧੀਆ ਕੰਮ ਕਰਨੇ ਚਾਹੀਦੇ ਨੇ ਉਲਝਣ ਚ ਨਹੀਂ ਕਿਸੇ ਵੀ ਪੈਣਾ ਚਾਹੀਦਾ ਆਪਾਂ ਗੁਰੂ ਸਾਹਿਬ ਸਾਰਿਆਂ ਦੇ ਸਾਂਝੇ ਨੇ ਗੁਰੂ ਸਾਹਿਬ ਜਿਹੜੇ ਨੇ ਸਾਰਿਆਂ ਦੇ ਸਾਂਝੇ ਨੇ ਆਪਾਂ ਸਾਰੇ ਰਲ ਮਿਲ ਕੇ ਕਾਰਜ ਕਰੀਏ ਕੋਈ ਇਹੋ ਜਿਹਾ ਕਾਰਜ ਕਰਨਾ ਚਾਹੀਦਾ ਮਾਨ ਸਰਕਾਰ ਨੂੰ ਜਿਹੜਾ ਆਪਾਂ ਹਮੇਸ਼ਾ ਉਹਨਾਂ ਨੂੰ ਵੀ ਤੇ ਇਸ ਸਰਕਾਰ ਨੂੰ ਵੀ ਯਾਦ ਰੱਖੀਏ ਆਹ ਸਟੇਡੀਅਮ ਹੀ ਹੈ ਇੱਕ ਪਾਸੇ ਪੌੜ ਬਣਾਏ ਹੋਏ ਨੇ ਦੂਜੇ ਪਾਸੇ ਜੇ ਬਨਣ ਵਾਲੇ ਨੇ ਇਹ ਸਟੇਡੀਅਮ ਉਹ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਪੰਥ ਦੇ ਵਾਲੀ ਜੀ ਆ ਬਹਿ ਕੇ ਜਿਹੜੇ ਆ ਦੋ ਦੋ ਟੀਮਾਂ ਬਣਾ ਦਿੰਦੇ ਸੀ ਉਹ ਜੰਗੀ ਅਭਿਆਸ ਕਰਾਉਂਦੇ ਸੀ ਜਿਹੜੇ ਨਿਹੰਗ ਸਿੰਘ ਫੌਜਾਂ ਨੇ ਹੁਣ ਤੱਕ ਸਾਂਭ ਕੇ ਰੱਖਿਆ ਹੋਇਆ ਆਪਾਂ ਜੰਗ ਜੂ ਕਰਤਬ ਜਦੋਂ ਦੇਖਦੇ ਘੋੜਸਵਾਰੀ ਦੇ ਤੇ ਨਾਲ ਗਤਕੇ ਦੇ ਜਿਹੜੇ ਜੋਰ ਦੇਖਦੇ ਆ ਤੇ ਹੁਣ ਵੀ ਜਿਹੜੇ ਆਪਾਂ ਇਹ ਸਰਕਾਰ ਨੂੰ ਵੀ ਚਾਹੀਦਾ ਨਾਲ ਹੀ ਇਹ ਜ਼ਿਲ੍ਹਾ ਵੀ ਬਣਾਉਣ ਜਿਹਦੇ ਨਾਲ ਹੋਰ ਤਰੱਕੀ ਹੋਵੇ ਸਟੇਡੀਅਮ ਕੋਈ ਉਹਨਾਂ ਗੁਰੂ ਸਾਹਿਬ ਦੇ ਨਾਮ ਤੇ ਚੰਗੇ ਕੰਮ ਕਰਨੇ ਚਾਹੀਦੇ ਨੇ ਪਹਿਲੀ ਵਾਰ ਜਿਹੜਾ ਸੰਸਦ ਇੱਥੇ ਲੱਗਣ ਜਾ ਰਹੀ ਆ ਇਸ ਤੋਂ ਪਹਿਲਾਂ ਉਹ ਸੰਸਦ ਦਾ ਫੇਰ ਹੀ ਫਾਇਦਾ ਜੇ ਕੋਈ ਵਧੀਆ ਇਹਨੂੰ ਜ਼ਿਲ੍ਹਾ ਆਪਣੇ ਇਲਾਣ ਨਾਲ ਕੋਈ ਵਧੀਆ ਕੰਮ ਕਰਨਾ ਸਟੇਡੀਅਮ ਬਣਾਉਣ ਹੋਰ ਗੁਰੂ ਸਾਹਿਬ ਦੇ ਨਾਮ ਤੇ ਕੋਈ ਯੂਨੀਵਰਸਿਟੀ ਕੋ ਚੰਗਾ ਕੰਮ ਕਰਨ ਜਿਹੜੇ ਪਹਿਲੀ ਸਰਕਾਰ ਨਹੀਂ ਕਰ ਸਕੀ ਉਹ ਇਹ ਕਰਨ ਉਹ ਆਪਣੇ ਸਾਰਿਆਂ ਨਾਲ ਗੁਰਮਤਾ ਕਰਕੇ 24 ਤਰੀਕ ਦਾ ਵੀ ਕਰ ਰਹੇ ਆ 29 ਤਰੀਕ ਨੂੰ ਵੀ ਪੂਰਾ ਜਿਹੜਾ ਕੀਰਤਪੁਰ ਸਾਹਿਬ ਤੋਂ ਜਿਹੜਾ ਗੁਰਦਾਰਾ ਸੀਸਗੰਜ ਸਾਹਿਬ ਤੱਕ ਬਹੁਤ ਵੱਡੇ ਜਿਹੜੇ ਆ ਨਗਰ ਕੀਰਤਨ ਲੈ ਕੇ ਆਉਣੇ ਨੇ ਨਹਿنگ ਸਿੰਘ ਫੌਜਾਂ ਵੱਲੋਂ ਗੁਰੂ ਦੀਆਂ लाਡਲੀਆਂ ਫੌਜਾਂ ਹੀ ਅੱਗੇ ਹੋ ਕੇ ਸਾਰੇ ਕਾਰਜ ਕਰ ਰਹੀਆਂ ਨੇ ਦੇਸ਼ ਸਾਹਿਬ ਬਹੁਤ ਜਗਾ ਖਾਸ ਬੰਦੇ ਤੁਸੀਂ ਉਹ ਹੀ ਕਹਣਾ ਨਾ ਖਾਸ ਤੇ ਦੇਖੋ ਸਾਰੀ ਸੰਗਤ ਹੈ ਜਿਹੜੀ ਜਿਤਾਉਂਦੀ ਹੈ ਉਹਨਾਂ ਨੂੰ ਆਪਾਂ ਤੇ ਸਾਰੇ ਜਿਵੇਂ ਆਮ ਲੋਕ ਹੈ ਉਵੇਂ ਹੀ ਆ ਤੇ ਪਰ ਗੁਰੂ ਸਾਹਿਬ ਦੀ ਕਿਰਪਾ ਜਿਹੜਾ ਕੋਈ ਸਤਕਾਰ ਕਰਦਾ ਜੋ ਸ਼ਰਨਾ ਆਵੇ ਤੇ ਸੰਕੰਠ ਲਾਵੇ ਇਹ ਬਿਰਦ ਸੁਆਮੀ ਸੰਧਾ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਤੇ ਮਿਹਰ ਪ੍ਰਿਆਸ ਬਖਸ਼ ਕੇ ਤੇ ਉਹਨਾਂ ਤੇ ਵੀ ਮਿਹਰ ਪ੍ਰਿਆਸ ਬਖਸ਼ਣ ਤੇ ਇਹ ਕਾਰਜ ਜਿਹੜੇ ਸ੍ਰੀ ਅਨੰਦਪੁਰ ਸਾਹਿਬ ਦੇਖੋ ਆਪਾਂ ਅੱਜ 1975 ਜਿਹੜੇ ਕੋਈ ਪੁਰਾਣੇ ਹੈਗੇ ਨੇ ਉਹ ਯਾਦ ਕਰਦੇ ਆਂ ਜੇ ਗਿਆਨੀ ਜੈਲ ਸਿੰਘ ਨੇ ਦੇਖੋ ਇੱਥੇ ਕਾਰਜ ਕੀਤੇ ਜਿਹੜੇ ਪੁਰਾਣੇ ਲੈਟਰਨਾ ਬਾਥਰੂਮ ਆਪਾਂ ਦੇਖਦੇ ਆ ਆ ਜਿਹੜਾ ਕੰਨਿਆ ਆ ਜਿਹੜਾ ਹੈਗਾ ਸਕੂਲ ਹੈ ਕੀ ਉਹਦਾ ਨਾਮ ਆ ਗਰਲ ਸਕੂਲ ਇਹ ਗਿਆਨੀ ਜੈਲ ਸਿੰਘ ਨੇ ਬਣਾਇਆ ਸੀ ਸੜਕਾਂ ਵਿੱਚ ਕੱਚੀਆਂ ਹੁੰਦੀਆਂ ਸੀ ਉਹਨਾਂ ਨੇ ਉਦੋਂ ਬਹੁਤ ਕਾਰਜ ਕੀਤੇ ਫਿਰ ਆਪਣੇ ਨਗਰ ਕੀਰਤਨ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਸੀ ਆਵੇਂ ਉਹ ਸਰਕਾਰ ਸੀ ਪਰ ਬੁੱਢਾ ਦਲ ਦੀ ਅਗਵਾਈ ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਤੋਂ 1975 ਦੇ ਵਿੱਚ ਜਿਹੜਾ ਦਿੱਲੀ ਲੈ ਕੇ ਗਿਆ ਜਿੰਨੇ ਪੁਰਾਣੇ ਗੇਟ ਜਿਹੜੇ ਆ ਬਣੇ ਹੋਏ ਆ ਪੁਰਾਣੀ ਸ਼ੇਵ ਦੇ ਉਹ ਗਿਆਨੀ ਜੈਲ ਸਿੰਘ ਨੇ ਜਿਹੜਾ ਗੁਰੂ ਗੋਬਿੰਦ ਸਿੰਘ ਮਾਰਗ ਬਣਾਇਆ ਸੀ ਤੇ ਇਹਨਾਂ ਨੂੰ ਵੀ ਇਹੋ ਜਿਹਾ ਕਾਰਜ ਕਰਨਾ ਚਾਹੀਦਾ ਜਿਹੜਾ ਆਪਣੇ ਇਹ ਸਰਕਾਰ ਨੂੰ ਵੀ ਕੋਈ ਯਾਦ ਕਰੇ ਤੇ ਇਹਨਾਂ ਨੇ ਨਾਨਪੁਰ ਸਾਹਿਬ ਵਾਸਤੇ ਇੰਨੀ ਵੱਡੀ ਦੇਣ ਦਿੱਤੀ ਹੈ ਉਹ ਇਹਨਾਂ ਨੂੰ ਜ਼ਰੂਰ ਕਰਨੇ ਚਾਹੀਦੇ ਨੇ ਚੰਗੇ ਕੰਮ ਕਰਨੇ ਚਾਹੀਦੇ ਨੇ ਸ਼੍ਰੀ ਨਾਨਪੁਰ ਸਾਹਿਬ ਨੂੰ ਵਾਈਟ ਸਿਟੀ ਐਲਾਨਿਆ ਜਾ ਰਿਹਾ ਹੈ ਜੀ ਕੱਲੀ ਵਾਈਟ ਸਿਟੀ ਨਾਲ ਨਹੀਂ ਇਹਨੂੰ ਜ਼ਿਲ੍ਹਾ ਐਲਾਨਣ ਇਹਨੂੰ ਕੋਈ ਗੁਰੂ ਸਾਹਿਬ ਨੇ ਐਡੀ ਵੱਡੀ ਪਦਵੀ ਦਿੱਤੀ ਹੈ ਮਹਾਰਾਜ ਨੇ ਕਿਹਾ ਮੈਂ ਇੱਥੋਂ ਦਾ ਵਾਸੀ ਆ ਇਹਦੇ ਵਾਸਤੇ ਵਧੀਆ ਕਾਰਜ ਕਰਨ ਸਰਕਾਰ ਨੇ ਸ਼ਹਾਦਤ ਨਹੀਂ ਦੇਖਦੇ ਹਾਂ ਦੋ ਜਿਹੜੀ ਕੇਂਦਰ ਸਰਕਾਰ ਪਹਿਲਾਂ ਇਹਨੇ ਨੇ ਇਹਨਾਂ ਦਿੱਤੀਆਂ ਇਥੋਂ ਟਰੇਨਾਂ ਨਾਲ ਕੀ ਬੰਦਦਾ ਸਾਰੇ ਅੱਗੇ ਵੀ ਅੱਗੇ ਪੈਦਲ ਆਉਂਦੇ ਸੀ ਹੁਣ ਅਸੀਂ ਆਪਦੀਆਂ ਆਪਣੇ ਫਿਰ ਘੋੜਿਆਂ ਤੇ ਆਉਂਦੇ ਰਹਿ ਫਿਰ ਗੱਡੀਆਂ ਤੇ ਕੱਲੇ ਟਰੇਨਾਂ ਚਲਾ ਉਹ ਤਾਂ ਉਹਨਾਂ ਦਾ ਫਰਜ਼ ਬੰਦਦਾ ਕੱਲੇ ਪਹਿੰਦੇ ਇੱਥੇ ਆਵਾਜ਼ ਪਾਈ ਜੀ ਸੀ ਹੋਰ ਪ੍ਰਧਾਨ ਮੰਤਰੀ ਕਿੰਨੇ ਆਏ ਮੋਦੀ ਜੀ ਨੇ ਹੁਣ ਇਹਨਾਂ ਨੂੰ ਚਾਹੀਦਾ ਘੱਟੋ ਘੱਟ ਕੋਈ ਆਪਣੇ ਜੇ ਹੋਰ ਸ਼ਤਾਬਦੀਆਂ ਵਾਸਤੇ ਸਾਰੇ ਦੇਂਦੇ ਨੇ ਸਾਡੇ ਪੰਜਾਬ ਨੂੰ ਕਿਉਂ ਨਹੀਂ ਦੇ ਰਹਾ ਇੱਥੇ ਆਪਣੇ ਉਹਨਾਂ ਨੂੰ ਵਧੀਆ ਕੰਮ ਕਰਨੇ ਚਾਹੀਦੇ ਨੇ ਜਿਵੇਂ ਖੁੱਲੇ ਕਫੇ ਦੇਣ ਤੇ ਖੁੱਲਾ ਜਿਹੜਾ ਇੱਥੇ ਮਾਇਆ ਦੇ ਨਾਲ ਹੀ ਇਹ ਸਾਰੇ ਕਾਰਜ ਹੁੰਦੇ ਨੇ ਤਗੜੇ ਹੋਗੇ ਗੱਜ-ਗਜ ਕਰੇ ਗਜਾਵੇ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ ਹਸ ਰਿਹਾ ਕਾਲਾ ਓਣਾ